ਸੋ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੋ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਗੌਰਵ ਕੀਤਾ ਜਾ ਰਿਹਾ ਸੋਚੇ ਪੰਜਾਬੀਆਂ ਨੂੰ ਸੋ ਮੈਂ ਅਮਰਗੱਡ ਨੂੰ ਅਸਵਾ ਹਲਕੇ ਦੀ ਤਸਵੀਰ ਹੈ ਜਿਹੜੀ ਸਿੱਖਿਆ ਦੇ ਖੇਤਰ ਦੀ ਉਹ ਆਪਣੇ ਹਲਕਾ ਨਿਵਾਸੀਆਂ ਦੇ ਇਲਾਕਾ ਨਿਵਾਸੀਆਂ ਨੇ ਜਾਣਕਾਰੀ ਇਹ ਤਰ੍ਹਾਂ ਰੱਖਣੀ ਚਾਹਣਾ ਵੀਰੋ ਆਪਣੀ ਸਰਕਾਰ ਸਮੇਂ ਜੋ ਵਿਕਾਸ ਸਿੱਖਿਆ ਦੇ ਖੇਤਰ ਵਿੱਚ ਕੀਤਾ ਗਿਆ ਇੱਥੇ ਅਮਰਗੜ ਵਿੱਚ ਇੱਕ ਸਰਕਾਰੀ ਕਾਲਜ ਬਣਾਇਆ ਗਿਆ ਜਿਸ ਤੇ तकरीबन 25 ਕਰੋੜ ਰੁਪਏ ਦੀ ਲਾਗਤ ਨਾਲ ਬਿਲਡਿੰਗ ਬਣੀ ਅਤੇ तकरीबन 17 ਏਕੜ ਵਿੱਚ ਉਹ ਕਾਲਜ ਬਣਿਆ ਹੋਇਆ ਹੈ اور ਅਜੋਕੇ ਗਰੀਬ ਪਰਿਵਾਰਾਂ ਦੇ ਸੈਂਕੜੇ ਹਜ਼ਾਰਾਂ ਬੱਚੇ ਉਥੋਂ ਮੁਫਤ ਵਿਦਿਆ ਹਾਸਲ ਕਰ ਰਹੇ ਨੇ ਇਹ ਪ੍ਰਾਪਤੀ ਸੀ ਸਿੱਖਿਆ ਦੇ ਖੇਤਰ ਦੀ ਅਮਰਗੜ ਸ਼ਹਿਰ ਵਿੱਚ ਕੋਈ ਸਰਕਾਰੀ ਸਕੂਲ ਹੀ ਨਹੀਂ ਸੀ ਉਥੇ तकरीबन 2.5-3 ਕਰੋੜ ਰੁਪਏ ਦੀ ਗ੍ਰਾਂਟ ਮਨਜ਼ੂਰ ਕਰਵਾ ਕੇ ਲੇਕਨ ਨਵਾਂ ਸਕੂਲ ਮਨਜ਼ੂਰ ਕਰਵਾ ਕੇ ਦੋ ਏਕੜ ਜਗ੍ਹਾ 'ਚ ਸਕੂਲ ਬਣਾਇਆ ਹੋਇਆ ਹੈ ਜਿੱਥੇ तकरीबन ਪਰਿਵਾਰਾਂ ਦੇ ਬੱਚੇ ਬੜੀ ਵਧੀਆ ਮੁਫਤ ਰਜੇ ਜਿਹੜੀ ਉਹ ਹਾਸਲ ਕਰ ਰਹੇ ਨੇ ਸੋ ਇਸ ਤਰ੍ਹਾਂ ਨਾਲ ਵਕ ਵਕ ਸਕੂਲ ਅਪਗ੍ਰੇਡ ਕੀਤੇ ਗਏ ਮਾਨ ਮਾਨਤਾਜਾ ਸਕੂਲ 10ਵੀਂ ਤੋਂ 12ਵੀਂ ਦਾ ਕੀਤਾ ਗਿਆ ਕਰੋ ਪਰ ਛਨਾ ਸਕੂਲ 10ਵੀਂ ਤੋਂ 12ਵੀਂ ਦਾ ਕੀਤਾ ਗਿਆ ਨਾਲ 25-25 ਦਿੱਤੀ ਲੱਖ ਰੁਪਏ ਦੀ ਗ੍ਰਾਂਟਾਂ ਵੀ ਦਿੱਤੀਆਂ ਗਈਆਂ ਔਰ ਇਸੇ ਤਰ੍ਹਾਂ ਅਟਮੀ ਤੋਂ 10 ਮਿਲੀ ਰਾਮਪੁਰ ਸ਼ਨਾਸਪੁਰ ਕੀਤਾ ਗਿਆ ਨਾਰੋ ਮਾਇਰਾਟ ਵੀ ਤੋਂ 10 ਮਿਲੀ ਨਾ ਕੀਤਾ ਗਿਆ ਜਿੱਥੇ 70-70 ਲੱਖ ਰੁਪਏ ਦੀਆਂ ਗ੍ਰਾਂਟਾਂ ਵੀ ਨਾਲ ਦਿੱਤੀਆਂ ਗਈਆਂ ਬਿਲਡਿੰਗ ਬਣਾਉਣ ਲਈ ਸੋ ਇਸੇ ਤਰ੍ਹਾਂ ਜਿਹੜੇ ਵੱਡੇ ਪ੍ਰਿੰਸੀ ਸਾਡੇ ਲਸੋਈ ਮੰਨ ਵਿੱਚ ਸਾਰੇ ਸਕੂਲਾਂ ਨੂੰ ਵੀ 25-25 ਲੱਖ ਦੀਆਂ ਗ੍ਰਾਂਟਾਂ ਦਿੱਤੀਆਂ ਗਈਆਂ ਇਸ ਦੇ ਨਾਲ ਬਰਮਹौरा ਜੋ ਵੱਡਾ ਨਗਰਾ ਉੱਥੇ 45 ਲੱਖ ਰੁਪਏ ਨਵੀਂ ਬਿਲਡਿੰਗ ਬਣਾਉਣ ਲਈ ਦਿੱਤਾ ਗਿਆ ਔਰ ਉਸ ਦੇ ਨਾਲ ਚਾਰ ਦੁਆਰੀ ਕਰਵਾਉਣ ਲਈ ਅਲੱਗਾਂ ਲੱਖ ਰੁਪਏ ਦੀ ਗ੍ਰਾਂਟ ਦਿੱਤੀ ਗਈ। ਬਗੜੀਆਂ 49 ਲੱਖ ਰੁਪਏ ਦਿੱਤਾ ਗਿਆ ਨਵੇਂ ਬਿਲਡਿੰਗ ਬਣਾਉਣ ਲਈ। ਹੋਰ ਇਹਦਾ 40% ਦਿੱਤੇ ਗਏ। ਇਸੇ ਤਰ੍ਹਾਂ ਸਦੋ ਬੁਰਤਿਕ ਨੂੰ 40 ਲੱਖ ਰੁਪਏ ਹਿੰਮਤਾਨਾ ਤੇ ਜਿਹੜੇ 25 ਲੱਖ ਰੁਪਏ ਔਰ ਇਸੇ ਤਰ੍ਹਾਂ ਹੋ ਸਾਰੇ ਸਕੂਲਾਂ ਚ ਮੇਰਾ ਜਿਹੜਾ ਇਲਾਕੇ ਦੇ 50% ਨਾਲ ਉੱਪਰ ਸਕੂਲਾਂ ਨੂੰ ਲੱਖ ਰੁਪਏ ਦੀਆਂ ਗ੍ਰਾਂਟਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਔਰ ਜਿਹੜੇ ਸਰਕਾਰ ਸਿਰਫ ਕੁਸ਼ੀਆਂ ਸਾਰੇ ਸਮੇਂ ਦੇ ਕੀਤੇ ਹੋਏ ਕੰਮਾਂ ਤੇ ਲੇਪਾ ਪੋਚੀ ਕਰਕੇ ਬਾਵਾ ਕੱਢਣੀ ਚਾਹੁੰਦੇ ਆ ਜਾਂ ਨਿਕਾ ਮੋਟਾ ਪੇਟ ਕਰਕੇ ਜਾ ਉਹਨਾਂ ਦਾ ਸਿਰਫ ਲਾ ਲੈਣ ਦਾ ਜਤਨ ਕਰ ਰਹੇ ਨੇ ਇਹ ਧਰਮੇਵਾਰੀ ਸਰਕਾਰ ਨੂੰ ਬੰਦ ਕਰਨੀ ਚਾਹੀਦੀ ਆ ਔਰ ਕਿ ਸਿੱਖਿਆ ਦੇ ਖੇਤਰ ਵਿੱਚ ਸਹੀ ਮੈਨੇ ਕੁਝ ਕਰਨਾ ਚਾਹੁੰਦੇ ਨੇ ਤਾਂ ਉਸ ਨੂੰ ਕਰਕੇ ਦਿਖਾਉਣ ਤਾਂ ਕਿ ਲੋਕਾਂ ਨੂੰ ਜ਼ਮੀਨ ਤੇ ਵੀ ਕੁਝ ਨਾ ਕੁਝ ਕਰਿਆ ਹੋਇਆ ਦਿਖਣਾ ਚਾਹੀਦਾ ਇਹ ਸਰਕਾਰ ਨੇ ਨਾ ਵਿਵਿਆਂ ਨੂੰ ਘੇਰਾ ਸਭ ਪਿਆ ਦਿੱਤਾ ਹੈ ਨਾ ਇਹਨਾਂ ਨੇ ਸਿੱਖਿਆ ਦੇ ਖੇਤਰ ਵਿੱਚ ਕੋਈ ਕੰਮ ਕੀਤਾ ਪੰਜਾਬ ਵਿੱਚ 16 ਮੈਡੀਕਲ ਕਾਲਜ ਬਣਾਉਣ ਦਾ ਵਾਦਾ ਕੀਤਾ ਸੀ ਕਿਤੇ ਇੱਕ ਨਹੀਂ ਰੱਖੀ ਕੋਈ ਸਾਡੇ 3.5 ਸਾਲਾਂ ਵਿੱਚ ਕਿਸੇ ਪਿੰਡ ਨੂੰ ਹਰੇਕ ਤੱਕ ਕੋਈ ਗ੍ਰਾਂਟ ਨਹੀਂ ਆਈ ਸੋ ਟੋਟਲ ਇਸ਼ਤਿਹਾਰबाजी ਪੋਸਟਰ ਬੈਨਰ ਲਾ ਕੇ ਲੋਕਾਂ ਨੂੰ ਮਮਰਾਹ ਕਰਦੇ ਇਹ ਸਰਕਾਰ ਲੱਗੀ ਹੋਈ ਹੈ ਕਿਉਂਕਿ ਪਹਿਲਾਂ ਇਹਨਾਂ ਦਾ ਡਰਾਮਾ ਚੱਲ ਗਿਆ ਹੁਣ ਦੁਬਾਰਾ ਡਰਾਮਾ ਨਹੀਂ ਚੱਲੇਗਾ ਲੋਕ ਜਾਗਰੂਕ ਨੇ ਅਰੋਸੇ ਤਰ੍ਹਾਂ ਨਸ਼ਾ ਦੇ ਡਰਾਮਾ ਕੀਤਾ ਜਾ ਰਿਹਾ ਕੋਈ ਕਾਰਗੁਜ਼ਾਰੀ ਦਿਖਾਉਣ ਦੀ بجائے ਹਰ ਪਾਸੇ ਲੋਕਾਂ ਨੂੰ ਗੁੰਮਰਾਹ ਕਰਕੇ ਰਵਾਉਂਦਾ ਜਤਨ ਕੀਤਾ ਜਾ ਰਿਹਾ ਸੋ ਲੋਕ ਬੜੇ ਜਾਗਰੂਕ ਨੇ ਸਥੇਤ ਨੇ ਸਰਕਾਰ ਦੀ ਵਿਗਰਾਮੇਬਾਜੀ ਤੋਂ ਪਹਿਲੀ ਪਾਤ ਜਾਣੂ ਨੇ ਸੋ ਮੈਂ ਸਮੁੱਚਾ ਲਖਨਵਸੀ ਹਾਂ ਇਹ ਜਾਣਕਾਰੀ ਇਹ ਦੱਸਣਾ ਚਾਹਣਾ ਕਿ ਸਿੱਖਿਆ ਦੇ ਖੇਤਰ ਵਿੱਚ ਕੁਝ ਚੀਜ਼ਾਂ ਦਾ ਮਿਹਰਬਾ ਦਿੱਤਾ ਔਰ ਜੋ ਸਿੱਖਿਆ ਦੇ ਖੇਤਰ ਵਿੱਚ ਕਾਜ਼ ਆਪਣੀ ਸਰਕਾਰ ਸਮੇ ਹੋਏ ਨੇ ਉਹਨਾਂ ਦੀਆਂ ਦੋਨੋਂ ਸਰਕਾਰਾਂ ਨੇ ਨਿਭਾਈਆਂ ਚਾਹੇ ਕਾਂਗਰਸ ਵਾਲੇ ਨੇ ਪਿਛਲੇ 5 ਸਾਲ ਦੇ ਚਾਹੇ ਹਣ ਵਾਲੇ ਝਾੜੂ ਵਾਲੇ ਨੇ 3.5 ਸਾਲ ਦੇ ਕਿਸੇ ਵੀ ਪਬਲਿਕ ਪਲੇਟਫਾਰਮ ਤੇ ਮੇਰੇ ਨਾਲ ਬਹਿਸ ਕਰਨ ਤਾਂ ਮੈਂ ਤਿਆਰ ਆ ਤੇ ਮੈਂ ਸਾਬਤ ਕਰੂੰਗਾ ਕਿ ਸਿੱਖਿਆ ਦੇ ਖੇਤਰ ਵਿੱਚ ਜਿੰਨਾ ਕੰਮ ਸਾਡੀ ਸਰਕਾਰ ਸਮੇ ਹੋਇਆ ਨਾ ਕਾਂਗਰਸ ਵਾਲਿਆਂ ਤੋਂ ਜਿੰਨਾ 25 ਪੈਸੇ ਨਹੀਂ ਹੋਇਆ ਔਰ ਨਾ ਕਿਤੇ ਹਣ ਹੋਇਆ 10 ਵੀ ਪੈਸੇ ਇਸ ਗੱਲ ਨੂੰ ਅਸੀਂ ਅੰਕੜਿਆਂ ਨਾਲ ਸਾਬਤ ਕਰ ਸਕਦੇ ਹਾਂ ਸੋਏ ਮੈਂ ਇਲਾਕੇ ਨਾਲ ਸੰਬੰਧੀ ਜਾਣਕਾਰੀ ਇਹ ਤੁਹਾਨੂੰ ਸੁਣਾਉਣਾ ਇਹਨਾਂ ਦੇ ਡਰਾਮੇ ਵਾਈ ਤੋਂ ਸਟੇਜ ਰਹਿਣ ਔਰ ਜੋ ਇਹ ਇਸ ਕਿਸਮ ਦਾ ਡਰਾਮਾ ਕਰ ਰਹੇ ਨੇ ਉਹਦਾ ਇਹਨਾਂ ਨੂੰ ਵੀ ਗ੍ਰੇਸ ਕਰਨਾ ਚਾਹੀਦਾ ਪ੍ਰੈਕਟੀਕਲੀ ਕੰਮ ਕਰਕੇ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ ਬਾਦਸ਼ਾਹ ਬਰਮਡੇ ਵਾਲੇ ਦਾ ਕੇਸ ਵੀ ਮੈਂ ਜ਼ਿਕਰ ਕੀਤਾ ਸੀ ਜਿੱਥੇ ਕੋਈ ਕੰਮ ਹੋਇਆ ਨਹੀਂ ਔਰ ਵੈਸੇ ਹੀ ਉੱਥੇ ਸਾਰਾ ਇਹ ਨਹੀਂ ਪਤਾ ਤਾਂਤਾ ਉਸ ਨੂੰ ਸਕੂਲ ਆ ਜਿਹੜਾ ਉਹ ਅਸੀਂ ਬਣਾਇਆ 2013 ਚ ਔਰ ਥੋੜੀ ਜਿਹਾ ਸਕੂਲ ਚੱਲ ਰਿਹਾ ਸੀ ਔਰ ਜੋ ਸਕੂਲ ਜਿਹੜਾ ਹੈ ਉੱਥੇ ਚੱਲ ਰਿਹਾ ਉਹਦੇ 30-40 ਲੱਖ ਰੁਪਏ ਦਾ ਗਰਾਡ 2013 ਦੀ ਲੱਗੀ ਹੋਈ ਹੈ ਉਹ ਘਟਨਾ ਚ ਕਿਤੇ ਰਹਿਣ ਇਸ ਤਰ੍ਹਾਂ ਦੇ ਨਾਟਕ ਕਰ ਰਹੇ ਨੇ ਸੁਸਾਨਿਤੁਸ਼hetraਣ ਦੀ ਲੋੜ